ਜ਼ਰੂਰ ਸਾਡਾ ਅ, ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ, ਜਿਹੜੇ ਪੰਜਾਬ ਨਾਲ, ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ। ਦੇਖੋ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਇਕੱਲੀ ਪਾਰਟੀ। ਇੱਕ ਪਾਸੇ ਨੈਸ਼ਨਲ ਪਾਰਟੀਆਂ, ਇੱਕ ਪਾਸੇ ਪੰਜਾਬ ਦੀ ਹੈ। ਨੈਸ਼ਨਲ ਪਾਰਟੀਆਂ ਦਾ ਵਤੀਰਾ ਤੁਸੀਂ ਦੇਖ ਲਿਆ। ਪੰਜ ਸਾਲ ਪਹਿਲੇ ਕੈ- ਕੈਪਟਨ ਅਮਰਿੰਦਰ ਕਾਂਗਰਸ ਦੀ ਪਾਰਟੀ ਸੀ, ਇੱਕ ਇੱਟ ਨਹੀਂ ਲੱਗੀ। ਆ ਪੰਜ ਸਾਲ ਤੁਸੀਂ ਝ- ਝਾੜੂ ਵਾਲੇ ਆਏ ਆ, ਲੁੱਟਣ ਆਏ ਆ। ਤੁਸੀਂ ਲੁਧਿਆਣਾ ਦੇਖ ਲਓ, ਸਾਰਾ ਕੁਛ ਹੀ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਜੋ ਬਣਿਆ, ਡਿਵੈਲਪਮੈਂਟ ਹੋਈ ਹੈ, ਤਰੱਕੀ ਹੋਈ ਹੈ, ਲਾਅ ਐਂਡ ਆਰਡਰ ਸਿਚੁਏਸ਼ਨ ਸੀ, ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ, ਕਿਉਂਕਿ ਅਸੀਂ ਜ਼ਿੰਮੇਵਾਰ, ਸਾਡਾ ਘਰ ਹੈ, ਸਾਡੇ ਵਾਸਤੇ ਸਾਰਾ ਕੁਝ ਹੀ ਪੰਜਾਬ ਹੈ। ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆ, ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ। ਆ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ, ਇੱਥੇ ਕੱਲਾ ਲੁੱਟਣ ਤੇ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ।
ਵੀਰ ਜੀ, ਮੇਰਾ ਜਿਹੜਾ ਇਹਨਾਂ ਨਾਲ ਹੀ ਐਡੀਸ਼ਨ ਹੈ, ਭਾਜਪਾ ਨਾਲ ਕੋਈ ਗੱਲ ਚੱਲ ਰਹੀ ਹੈ?
ਮੈਂ ਤੁਹਾਨੂੰ ਕਿਹਾ ਕਿ ਜ- ਹਲੇ ਇਲੈਕਸ਼ਨ, ਅਸੀਂ ਤਾਂ ਆਪਣੇ ਆਪ ਹੀ ਪੂਰਾ ਤਿਆਰੀ ਕਰ ਰਹੇ ਹਾਂ। ਇਲੈਕਸ਼ਨ ਦੇ ਸਮੇਂ ਹਲੇ ਟਾਈਮ ਹੈ। ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨਗੀਆਂ, ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ, ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੀਆਂ। ਮੈਂ ਅੱਜ ਗੱਲ ਕਰਨ ਵਾਸਤੇ ਆਇਆ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ, ਸਹੀ ਮਾਇਨੇ ਤੇ ਦਿੱਲੀ ਤੋਂ ਹਾਰਨ ਦੇ ਬਾਅਦ ਸਮੁੱਚੀ ਉੱਥੋਂ ਦੀ ਸਰਕਾਰ ਨੇ ਪੰਜਾਬ ਵਿੱਚ ਆ ਕੇ ਕਬਜ਼ਾ ਕਰ ਲਿਆ ਤੇ ਅਸਲੀ ਚੀਫ ਮਿਨਿਸਟਰ, ਅਸਲੀ ਸਾਰਾ ਕੁਝ ਉਹਨਾਂ ਨੇ ਕੰਟਰੋਲ ਕਰ ਲਿਆ। ਮਨੀਸ਼ ਸਿਸੋਡੀਆ ਤੇ ਜੈਨ ਜਿਹੜੇ ਮਿਨਿਸਟਰ ਸੀ, ਜਿਹੜੇ ਉੱਥੇ ਜੇਲ੍ਹਾਂ 'ਚ ਸੀ, ਕਰਪਸ਼ਨ ਦੇ ਕੇਸ ਸੀ, ਉਹਨਾਂ ਨੂੰ ਪੰਜਾਬ ਸੰਭਾਲਤਾ। ਡੀਫੈਕਟੋ ਕੇਜਰੀਵਾਲ ਦੇ ਹੁਕਮ ਹੁਣ ਚੱਲਣ ਲੱਗ ਗਿਆ। ਜਿਹੜੀ ਅੱਜ ਮੈਂ ਗੱਲ ਕਰਨ ਲੱਗਿਆ, ਆਹ ਗੱਲ ਹੈ ਕਿ ਇਹਨਾਂ ਨੇ, ਕੇਜਰੀਵਾਲ ਤੇ ਸਿਸੋਡੀਆ ਤੇ ਜੈਨ ਤੇ ਇਹਨਾਂ ਦੀ ਟੀਮ ਨੇ ਫੈਸਲਾ ਕਰ ਲਿਆ ਕਿ ਸਾਡਾ ਡੇਢ ਸਾਲ ਰਹਿ ਗਿਆ, ਅਸੀਂ ਵੱਧ ਤੋਂ ਵੱਧ ਪੈਸਾ ਹੁਣ ਇੱਥੋਂ ਇਕੱਠਾ ਕਰੀਏ। ਜੋ ਇਹਨਾਂ ਕੋਲੇ ਮਨ ਚ ਆਉਂਦਾ ਹੈ, ਧਾਂਦਲੀਆਂ ਕਰਨ ਦੀ ਸਕੀਮਾਂ ਚੌਵੀ ਘੰਟੇ ਬਣਦੀਆਂ। ਹੁਣ ਜਿਹੜਾ ਸਭ ਤੋਂ ਵੱਡੀ ਗੱਲ, ਜਿਹੜੀ ਵੱਡੀ ਧਾਂਦਲੀ ਜੇ ਕਰਨ ਲੱਗੇ ਹੈ ਤੇ ਸਕੀਮ ਬਣਾਈ ਹੈ ਕਿ ਜਿਹੜੀ ਜ਼ਮੀਨ ਲੁਧਿਆਣੇ ਦੇ ਨਾਲ ਤਕਰੀਬਨ ਚੌਵੀ ਹਜ਼ਾਰ ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦਾ ਪਲਾਨ ਬਣਾ ਲਿਆ। ਪਲਾਨ ਕੀ ਹੈ? ਆ ਇਹਨਾਂ ਨੇ ਇੰਟਰਨਲੀ, ਮੈਂ ਸਾਰੇ ਅਫਸਰਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਆਪਣੇ ਸੋਰਸ ਤੇ ਦੱਸਿਆ, ਇਹਨਾਂ ਨੇ ਕੀ ਕਰਨਾ ਹੈ, ਚਾਰੋਂ ਤਰਫ ਲੁਧਿਆਣੇ ਦੇ ਚਾਰੋਂ ਤਰਫ ਲੁਧਿਆਣੇ ਦੇ ਇਹਨਾਂ ਨੇ ਐਕੁਜੀਸ਼ਨ ਦਾ ਨੋਟਿਸ ਦੇ ਦੇਣਾ ਹੈ।
ਐਕੁਜੀਸ਼ਨ ਦਾ ਨੋਟਿਸ ਦਾ ਮਤਲਬ ਹੈ ਕਿ ਉੱਥੇ ਰਜਿਸਟਰੀਆਂ ਬੰਦ ਹੋ ਜਾਣਗੀਆਂ। ਕਿਸਾਨ ਜਾਂ ਵਪਾਰੀ ਜਿਹਦੀ ਵੀ ਕੋਈ ਜ਼ਮੀਨ ਹੈ, ਜਿਹਨੇ ਕੋਈ ਇਨਵੈਸਟਮੈਂਟ ਵਾਸਤੇ ਲਿੱਤੀ ਹੈ, ਉਹ ਅੱਗੇ ਵੇਚ ਨਹੀਂ ਸਕਣਗੇ ਕਿਉਂਕਿ ਉਹ ਲੈਂਡ ਅੰਡਰ ਐਕੁਜੀਸ਼ਨ ਹੋ ਜਾਊਗਾ। ਫਿਰ ਇਹਨਾਂ ਨੇ ਪਲਾਨ ਕੀ ਕੀਤਾ? ਅਕਵਾਇਰ ਇਹਨਾਂ ਨੇ ਕਰਨੀ ਨਹੀਂ, ਇਹਨੇ ਪਲਾਨ ਕੀ ਕੀਤਾ? ਇਹਨਾਂ ਨੇ ਜਿਨ੍ਹਾਂ ਜਿਨ੍ਹਾਂ ਦੀਆਂ ਜ਼ਮੀਨਾਂ ਨੂੰ ਉਹਨਾਂ ਨੂੰ ਅਪਰੋਚ ਕਰ ਲਿਆ ਕਿ ਤੁਸੀਂ ਬੈਕ ਡੇਟ ਤੇ ਉਹਨਾਂ ਤੋਂ ਐਪਲੀਕੇਸ਼ਨ ਲੈ ਰਹੇ ਆ ਸੀਐਲਯੂ ਵਾਸਤੇ ਕਿ ਸਾਡੀ ਮੇਰੇ ਕੋਲ ਸੱਤਰ ਕਿੱਲੇ ਆ ਜੀ, ਮੇਰੀ ਸੀਐਲਯੂ ਕਰਾ ਦਿਓ। ਜਿਹਦੀ ਕਹਿ ਦੂਜੀ ਕੋਈ ਸੌ ਕਿੱਲਾ ਹੈ, ਕਿਸੇ ਦਾ ਚਾਰ ਸੌ ਕਿੱਲਾ ਹੈ। ਇਹਨਾਂ ਨੇ ਇੱਕ ਕਰੋੜ ਰੁਪਇਆ ਕਿੱਲੇ ਦਾ ਰੇਟ ਰੱਖ ਲਿਆ। ਜਿਹਦੇ ਸੌ ਕਿੱਲਾ ਹੈ, ਸੌ ਕਰੋੜ ਰੁਪਇਆ ਦਿਓ ਤੇ ਤੁਸੀਂ ਅਸੀਂ ਤੁਹਾਨੂੰ ਲੈਂਡ ਐਕੁਜੀਸ਼ਨ ਚੋਂ ਕੱਢ ਦਾਂਗੇ। ਕੀ ਕਹਿਣਗੇ ਕਿ ਜੀ ਅਸੀਂ ਇੱਥੇ ਡਿਵੈਲਪ ਕਰਨਾ ਸੀ, ਕਿਉਂਕਿ ਆਹ ਲੋਕਾਂ ਨੇ ਪਹਿਲੇ ਹੀ ਸੀਐਲਯੂ ਵਾਸਤੇ ਅਪਲਾਈ ਕੀਤਾ ਹੈ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਅਸੀਂ ਐਗਜ਼ੈਂਪਟ ਕਰਨਾ ਹੈ। ਏਮ ਪੈਸਾ ਲੈ ਕੇ, ਇੱਕ ਇੱਕ ਕਰੋੜ ਰੁਪਇਆ ਲੈ ਕੇ ਆਈ ਸਕੀਮ ਹੁਣ ਇਹਨਾਂ ਨੇ ਬਠਿੰਡੇ ਵੀ ਸ਼ੁਰੂ ਪਲਾਨ ਦੀ ਸ਼ੁਰੂ ਕਰਤੀ, ਉੱਥੇ ਟੀਮਾਂ ਲਾਤੀਆਂ, ਉੱਥੇ ਵੀ ਮਤਲਬ ਅੱਠ ਦਸ ਹਜ਼ਾਰ ਤਕਰੀਬਨ। ਇਹਨਾਂ ਨੇ ਪੰਜਾਬ ਦੇ ਚਾਰੋਂ ਸ਼ਹਿਰਾਂ ਦੇ ਚਾਰੋਂ ਤਰਫ ਜਿੰਨੀ ਲੈਂਡ ਹੈ, ਇਹਨਾਂ ਦਾ ਪਲਾਨ ਹੈ ਕਿ ਸਾਰਿਆਂ ਤੇ ਐਕੁਜੀਸ਼ਨ ਨੋਟਿਸ ਬਣਾਏ ਜਾਣ। ਉਹਦੇ ਬਾਅਦ ਬਿਲਡਰਾਂ ਤੋਂ, ਕਿਸਾਨਾਂ ਤੋਂ, ਵਪਾਰੀਆਂ ਤੋਂ ਕਰੋੜ ਕਰੋੜ, ਕਿਉਂਕਿ ਇਹਨੂੰ ਪਤਾ ਹੈ ਕਿ ਸਾਡੀ ਸਰਕਾਰ ਹੁਣ ਡੇਢ ਸਾਲ ਰਹਿ ਗਈ ਹੈ। ਮੈਂ ਅੱਜ ਕਹਿਣਾ ਚਾਹਣਾ, ਕਿਉਂਕਿ ਮੈਨੂੰ ਬਹੁਤ ਕਿਸਾਨਾਂ ਨੇ, ਲੋਕਾਂ ਨੇ, ਆਮ ਵਪਾਰੀਆਂ ਨੇ ਬਹੁਤ ਟੈਲੀਫੋਨ ਪਿਛਲੇ ਦਿਨਾਂ 'ਚ ਮੇਰੇ ਕੋਲੇ ਆਏ ਹੈ ਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਕਰਨ ਲੱਗੇ ਆ, ਪੰਜਾਬ ਨੂੰ ਲੁੱਟਣ ਤੇ ਲੱਗਿਆ। ਤੇ ਸਾਨੂੰ ਕਈ ਵਪਾਰੀਆਂ ਨੇ, ਕਈ ਲੋਕਾਂ ਨੇ ਮੈਨੂੰ ਕਿਹਾ ਕਿ ਸਾਥੋਂ ਕਰੋੜ ਰੁਪਏ ਕਿੱਲਾ ਮੰਗਣ ਵੀ ਲੱਗੇ ਆ ਕਿ ਜੇ ਤੁਸੀਂ ਆਪਣਾ ਬਚਾਉਣਾ ਹੈ। ਮੈਂ ਇੱਕ ਅਫਸਰ ਸਾਹਿਬਾਨ ਨੂੰ ਕਹਿਣਾ ਚਾਹਣਾ, ਆਮ ਆਦਮੀ ਪਾਰਟੀ ਥੋਥੋਂ ਧਾਂਦਲੀਆਂ ਕਰਾ ਰਹੀ ਹੈ। ਮੈਂ ਬੇਨਤੀ ਕਰਦਾ ਅਫਸਰ ਸਾਹਿਬਾਨ ਨੂੰ, ਆਪਣੀ ਨੌਕਰੀ ਖਤਰੇ 'ਚ ਨਾ ਲੈ ਕੇ ਆਓ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਕਹਿਣ ਤੇ ਤੁਸੀਂ ਫੈਸਲੇ ਕਰੀ ਜਾਂਦੇ ਹੋ, ਇਲੀਗਲ ਫੈਸਲੇ ਹੋਈ ਜਾਂਦੇ ਐ, ਤੁਸੀਂ ਹੈਰਾਨ ਰਹਿ ਜਾਓਗੇ। ਪੰਜਾਬ ਭਵਨ 'ਚ ਜਿਹੜਾ ਸਤਿੰਦਰ ਜੈਨ ਹੈ, ਸਿਸੋਦੀਆ ਹੈ, ਆਪ ਮੀਟਿੰਗ ਕਰਦੇ ਆ ਤੇ ਸਾਰੇ ਮਿਨਿਸਟਰ ਤੇ ਸੈਕਟਰੀ ਉੱਥੇ ਆਉਂਦੇ ਆ। ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹਣਾ।
ਹਰ ਅਫਸਰ ਦੀ ਜਦੋਂ ਸ- ਉਹ ਜੁਆਇਨ ਕਰਦਾ ਹੈ, ਓਥ ਆਫ ਸੀਕ੍ਰੇਸੀ ਹੁੰਦੀ ਹੈ। ਹਰ ਮਿਨਿਸਟਰ the oath of secrecy ਹੈ। ਜਦੋਂ ਆਪਾਂ ਸਹੁੰ ਖਾਂਦੇ ਹਾਂ ਐਜ਼ ਅ ਮਿਨਿਸਟਰ ਦੀ, ਗਵਰਨਰ ਤੋਂ ਓਥ ਆਫ ਸੀਕ੍ਰੇਸੀ ਲੈਂਦੇ ਹਾਂ, ਮਤਲਬ ਕੀ ਹੈ ਕਿ ਸਰਕਾਰ ਦੇ ਫੈਸਲੇ ਬਾਹਰ ਕਿਸੇ ਨੂੰ ਦੱਸਣੇ ਕਰਨ ਤੋਂ ਪਹਿਲੇ। ਪਰ ਆ ਮੀਟਿੰਗ ਹੀ ਸਿਸੋਦੀਆ ਲੈ ਰਿਹਾ। ਕਿਸ ਕਪੈਸਿਟੀ ਵਿੱਚ ਸਿਸੋਦੀਆ, ਕਿਸ ਕਪੈਸਿਟੀ ਵਿੱਚ ਜੈਨ? ਇਹਨਾਂ ਨੂੰ ਮਿਨਿਸਟਰਾਂ ਵਾਂਗੂ ਪੰਜ ਪੰਜ ਮਿਨਿਸਟਰੀਆਂ ਵੰਡ ਦਿੱਤੀਆਂ, ਇਹਨਾਂ ਨੂੰ ਘਰ ਦੇ ਦਿੱਤੇ ਹੈ। ਸਾਰੀ ਸਮੁੱਚੀ ਸਰਕਾਰ ਦਿੱਲੀ ਦੀ, ਜਿਹੜਾ ਉਹਨਾਂ ਦਾ ਜਿਹੜਾ ਹੈਗਾ ਪੀਏ ਵਿਪਨ ਵਿ- ਵਿਪੁਲ ਕੁਮਾਰ, ਉਹ ਤਾਂ ਚੀਫ ਮਿਨਿਸਟਰ ਨਾਲ ਲਾਤਾ ਹੈ, ਜਿਹਨੇ ਉੱਥੇ ਇ- ਇੱਕ ਲੜਕੀ ਲੇਡੀ ਐਮਪੀ ਨਾਲ ਬੁਰਾ ਸਲੂਕ ਕੀਤਾ ਸੀ, ਕੇਸ ਰਜਿਸਟਰ ਹੋਇਆ ਸੀ, ਉਹਨੂੰ ਇੱਥੇ ਐਡਵਾਈਜ਼ਰ ਲਾਤਾ ਹੈ। ਜਿੰਨੀਆਂ ਕਾਰਪੋਰੇਸ਼ਨਾਂ ਸਾਰਿਆਂ ਤੇ ਜਿੰਨੇ ਚੇਅਰਮੈਨ ਹੈ ਬਾਹਰ ਦੇ ਆ ਗਏ। ਰੇਰਾ ਵਰਗੀ ਆਰਗੇਨਾਈਜੇਸ਼ਨ, ਜਿਹੜੀ ਬਿਲਡਰਾਂ ਨੂੰ ਦੇ ਕੰਟਰੋਲ ਵਾਸਤੇ ਇੱਕ ਲ- ਸੰਸਥਾ ਬਣੀ ਹੈ, ਬਾਹਰੋਂ ਲਾ- ਦਿੱਲੀਓਂ ਲਾਤੇ। ਕਿਉਂ ਲਾਏ? ਐਂਡ ਜਿਹੜੇ ਚੇਅਰਮੈਨ ਲੱਗਦੇ ਆ, ਉਹਨਾਂ ਨੂੰ ਕਲੀਅਰ ਇੰਸਟਰਕਸ਼ਨ ਹੈ, ਇੰਨਾ ਪੈਸਾ ਇਕੱਠਾ ਕਰਕੇ ਆਉਣਾ ਹੈ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਮੈਂ ਅੱਜ ਤੱਕ ਆਜ਼ਾਦੀ ਦੇ ਬਾਅਦ ਕਿਸੇ ਸੂਬੇ ਦੀ ਹਾਲਾਤ ਐ ਜੀ ਮਾੜੀ ਨਹੀਂ ਦੇਖੀ ਜਿਵੇਂ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਤੇ ਉਹਦੇ ਜਿਹੜੇ ਜਿੰਨੇ ਵੀ ਉਹਦੇ ਸਾਥੀ ਹੈ, ਉਹਨਾਂ ਨੇ ਪੰਜਾਬ ਨੂੰ ਇੱਕ ਲੁੱਟਣ ਦਾ ਜਰੀਆ ਬਣਾ ਲਿਆ। ਸੋ ਮੈਂ ਕਲੀਅਰ ਕਰਨਾ ਚਾਹਣਾ, ਆ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ ਜ਼ਮੀਨ ਹੈ। ਬਗੈਰ ਕਿਸਾਨਾਂ ਤੋਂ ਅਪਰੂਵਲ ਲਏ ਆ ਜ਼ਮੀਨ ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ। ਕੁਛ ਮਰਜ਼ੀ ਕਰਨਾ ਪਏ, ਐਜੀਟੇਸ਼ਨ ਕਰਨੀ ਪਏ, ਹਰ ਹੀਲਾ ਕਰਨਾ। ਪੰਜਾਬ ਦੀ ਲੁੱਟ ਅਕਾਲੀ ਦਲ ਨਹੀਂ ਹੋਣ ਦਊਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਵਾਰਿਸ ਪਾਰਟੀ ਹੈ। ਸਾਡੀ ਜ਼ਿੰਮੇਵਾਰੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਦੂਜੀਆਂ ਪਾਰਟੀਆਂ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਆ ਤਾਂ ਇੱਥੇ ਆਉਂਦੇ ਆ, ਇੱਕ ਸੂਬਾ ਸਮਝ ਕੇ ਆਉਂਦੇ ਆ ਕਿ ਇੱਕ ਸਟੇਟ ਤੇ ਅਸੀਂ ਕਬਜ਼ਾ ਕੀਤਾ ਹੈ। ਸਾਡੇ ਵਾਸਤੇ ਆ ਸਟੇਟ ਨਹੀਂ ਹੈ, ਸਾਡੇ ਵਾਸਤੇ ਆ ਘਰ ਹੈ। ਤੋ ਇਸ ਕਰਕੇ ਮੈਂ ਅੱਜ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਐਸ ਆ ਜਿਹੜੀ ਸਾਲ ਡੇਢ ਸਾਲ ਰਹਿ ਗਿਆ, ਬਾਅਦ 'ਚ ਆ ਸਾਰੀਆਂ ਫੈਸਲੇ ਜਿਹੜੇ ਗਲਤ ਤੋਂ ਕਰਾਈ ਜਾਂਦੇ ਆ, ਆ ਸਾਰੇ ਗਲਤ ਫੈਸਲਿਆਂ ਭੁਗਤਣੇ ਤੁਹਾਨੂੰ ਪੈਣੇ ਆ। ਇਹਨਾਂ ਨੇ ਤਾਂ ਭੁਗ- ਇਹਨਾਂ ਨੂੰ ਤਾਂ ਭੁਗਤਣੇ ਪੈਣੇ ਹੀ ਪੈਣੇ ਆ, ਪਰ ਅਫਸਰਾਂ ਨੂੰ ਵੀ ਭੁਗਤਣੇ ਪੈਣੇ ਆ। ਇਸ ਕਰਕੇ ਆ ਗਲਤ ਫੈਸਲੇ ਜਿਹੜੇ ਕਰਾ ਰਹੇ ਆ, ਕਰਨੇ ਬੰਦ ਕਰ ਦਿਓ। ਕੋਈ ਧੱਕਾ ਨਾ ਕਰੋ, ਕਿਉਂਕਿ ਸਾਰੀਆਂ ਇਨਕੁਆਰੀਆਂ ਖੁੱਲ੍ਹਣਗੀਆਂ, ਸਾਰਿਆਂ ਤੇ ਇਨਵੈਸਟੀਗੇਸ਼ਨ ਹੋਣਗੇ, ਸਾਰਿਆਂ ਤੇ ਵਿਜੀਲੈਂਸ ਤੇ ਦੂਜੇ ਡਿਪਾਰਟਮੈਂਟ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਆ। ਜਿਸ ਤਰੀਕੇ ਨਾਲ ਲੱਗੇ, ਸ- ਕਈ ਵੱਡੇ ਵੱਡੇ ਪ੍ਰੂਫ ਸਾਡੇ ਕੋਲੇ ਆ ਗਏ ਆ, ਜਿਸ ਤਰੀਕੇ ਨਾਲ ਕਰ ਰਹੇ ਆ। ਤੋ ਇਸ ਕਰਕੇ ਮੈਂ ਅੱਜ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਹੈ, ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈ ਤੇ ਹਰ ਕਿਸਮ ਦੀ ਜੋ ਐਜੀਟੇਸ਼ਨ ਕਰਨੀ ਪਏ, ਜੋ ਚੀਜ਼ਾਂ ਕੋਰਟ ਜਾਣਾ ਪਏ, ਕਿਤੇ ਵੀ ਕਰਨਾ ਪਏ, ਅਸੀਂ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦਾਂਗੇ। ਪੰਜਾਬ ਦੇ ਕਿਸਾਨੀ ਨਾਲ, ਪੰਜਾਬ ਦੇ ਵਪਾਰੀਆਂ ਨਾਲ, ਪੰਜਾਬ ਦੇ ਲੋਕਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਆ ਮੈਂ ਤੁਹਾਨੂੰ ਅੱਜ ਅੱਜ ਮੈਂ ਕਹਿਣ ਆਇਆ ਤੇ ਨਾਲੇ ਵਾਰਨਿੰਗ ਵੀ ਦੇ ਰਿਹਾ ਸੈਂਟਰ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਤੇ ਦੂਜਿਆਂ ਨੂੰ, ਤੁਸੀਂ ਆਹ ਗਲਤ ਕੰਮ ਕਰਨਾ ਬੰਦ ਕਰ ਦਿਓ, ਨਹੀਂ ਤਾਂ ਤੁਸੀਂ ਸਾਰੇ ਜੇਲ੍ਹਾਂ 'ਚ ਹੋਵੋਗੇ। ਆ ਜਿੰਨਾ ਲੁੱਟਿਆ ਪੈਸਾ ਬਾਹਰ ਨਹੀਂ ਜਾਣ ਦੇਵਾਂਗੇ ਤੁਹਾਡਾ।
ਸਰ, ਚੇਅਰਮੈਨੀ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ, ਚੇਅਰਮੈਨੀ ਦੇ ਪਿੱਛੇ ਕੀ ਰੀਜ਼ਨ ਕੀ ਲੱਗ ਰਿਹਾ?
ਆ ਸਾਰੇ ਚੇਅਰਮੈਨ ਇਹਨਾਂ ਨੇ ਆਪਣੇ ਦਿੱਲੀ ਤੋਂ ਚਹੇਤੇ ਲਾਏ ਆ। ਪੋਲੂਸ਼ਨ ਬੋਰਡ ਲੈ ਲਓ, ਰੇਰਾ ਲਾ ਲਓ, ਕਿਉਂ ਲਾਏ ਆ ਸਾਰੇ? ਜਿੱਥੇ ਮਨੀ ਕਲੈਕਸ਼ਨ ਸਿੱਧਾ ਟਾਰਗੇਟ ਦਿੱਤਾ ਹੈ, ਹੈਵੀ ਇੰਡਸਟਰੀ ਦਾ ਲਾਤਾ, ਸਾਰੇ ਟਾਰਗੇਟ ਦਿੱਤੇ ਹੈ, ਤੁਸੀਂ ਸਾਨੂੰ ਇੰਨਾ ਪੈਸਾ ਇਕੱਠਾ ਕਰਕੇ ਦੇਣਾ ਹੈ।
ਹੈਵੀ ਇੰਡਸਟਰੀ।
ਆ ਜਿਹੜੇ ਮੀਟਿੰਗ ਕੀਤੀ ਹੈ ਸਿਸੋਡੀਆ ਨੇ, ਆਪਣੇ ਜੈਨ ਨੇ, ਆ ਰੀਅਲ ਸਟੇਟ ਵਾਲੇ ਦੀ ਕੀਤੀ ਹੈ, ਅਫਸਰਾਂ ਦੀ। ਉਹ ਹੁੰਦਾ ਕੌਣ ਹੈ ਕਰਨ ਵਾਸਤੇ? ਚੀਫ ਮਿਨਿਸਟਰ ਕਰ ਸਕਦਾ ਹੈ, ਮਿਨਿਸਟਰ ਕਰ ਸਕਦਾ ਹੈ। ਮਿਨਿਸਟਰ ਤਾਂ ਚੀਫ ਮਿਨਿਸਟਰ ਨੂੰ ਤਾਂ ਬੁਲਾਉਂਦੇ ਹੀ ਨਹੀਂ। ਹੁਣ ਤੁਸੀਂ ਫੋਟੋਗ੍ਰਾਫਸ ਵੀ ਆ ਗਈਆਂ, ਤੁਹਾਡੇ ਸਾਹਮਣੇ ਫੋਟੋਗ੍ਰਾਫਸ ਆ ਗਈਆਂ ਕਿ ਹੁਣ, ਕਿਉਂਕਿ ਹੁਣ ਇਹਨਾਂ ਦਾ ਕਲੈਰਿਟੀ ਬੜੀ ਕਲੀਅਰ ਹੈ ਕਿ ਅਸੀਂ ਇੱਥੋਂ ਪੈਸਾ ਇਕੱਠਾ ਕਰਨਾ ਹੈ ਤੇ ਪੰਜਾਬ ਨੂੰ ਜਿਵੇਂ ਅੰਗਰੇਜ਼ਾਂ ਨੇ ਆਪਣੇ ਦੇਸ਼ ਨੂੰ ਲੁੱਟਣ ਵਾਸਤੇ ਆਏ ਸੀ, ਉਹੀ ਤਰੀਕਾ ਇਹਨਾਂ ਨੇ ਅਪਣਾ ਲਿਆ। ਪਰ ਅਕਾਲੀ ਦਲ ਨਹੀਂ ਹੋਣ ਦਊਗਾ, ਕੁਛ ਮਰਜ਼ੀ ਕੁਰਬਾਨੀ ਦੇਣੀ ਪਏ।
ਪ੍ਰਧਾਨ ਜੀ, ਤੁਸੀਂ ਫਿਰ ਮਿਲੋਗੇ ਜਿਹੜੇ ਕਿਸਾਨ ਨੇ ਜੀ ਪੀੜਤ ਹੋਣਗੇ ਇਸ ਇਸ ਇਲਾਕੇ 'ਚ, ਮਤਲਬ ਜਿਹੜੇ ਕਿਸਾਨ ਹਨ?
ਕਿਹੜੇ? ਮੈਂ ਨਹੀਂ, ਮੇਰੇ ਕੋਲੇ ਕਈ ਪਿੰਡ ਵਾਲੇ ਲੋਕ ਆਏ ਆ, ਮੈਂ ਉਹਨਾਂ ਨੂੰ ਮਿਲ ਵੀ ਜਾਊਂਗਾ। ਸ਼ਾਮ ਨੂੰ ਵੀ ਮੈਂ ਜਾਣਾ, ਮਿਲ ਰਿਹਾ ਤੇ ਇਹ- ਇਹ ਪਿੰਡ ਈਸੇਵਾਲ, ਹਾਂ, ਤੇ ਕਈ ਹੈ, ਪਰ ਜੇ ਮੈਨੂੰ ਲਗਾਤਾਰ ਮੇਰੇ ਇਨ ਟੱਚ ਹੈ। ਅਸੀਂ ਉਹਨਾਂ ਨੂੰ ਸ਼ੋਰ ਕੀਤਾ ਹੈ ਕਿ ਅਸੀਂ ਕਿਸੇ ਹਾਲਤ 'ਚ
ਕੋਰਟ ਜਾਓ ਜੇ ਕੋਈ ਸਮੱਸਿਆ ਕੀਤਾ।
ਪੂਰਾ ਅਕਾਲੀ ਦਲ, ਪੂਰੀ ਅਕਾਲੀ ਦਲ ਦੀ ਲੀਡਰਸ਼ਿਪ, ਪੂਰੇ ਵਰਕਰ ਪੰਜਾਬ ਦੇ ਲੋਕਾਂ ਨਾਲ ਖੜੇ ਆ, ਕਿਸੇ ਹਾਲਤ 'ਚ ਧੱਕਾ ਨਹੀਂ ਹੋਣ ਦੇਵਾਂਗੇ।
ਸੁਖਬੀਰ ਜੀ, ਇਹ ਸਿਰਫ ਲੁਧਿਆਣੇ ਦੀ ਜ਼ਮੀਨ ਹੈ ਕਿ ਹੋਰ ਵੀ ਕੋਈ ਸੂਚਨਾ ਕਿ ਬਾਹਰ?
ਮੈਂ ਤੁਹਾਨੂੰ ਕਿਹਾ, ਲੁਧਿਆਣੇ ਦੀ ਤਾਂ ਆਫੀਸ਼ੀਅਲ ਕਰਤੀ, ਜਲੰਧਰ ਤਿਆਰੀ ਹੋ ਗਈ, ਅੰਮ੍ਰਿਤਸਰ ਤਿਆਰੀ ਹੋ ਗਈ, ਬਠਿੰਡੇ ਤਿਆਰੀ ਹੋ ਗਈ, ਪਟਿਆਲੇ ਹੋ ਗਈ, ਮੋਹਾਲੀ। ਤੁਸੀਂ ਹੈਰਾਨ ਰਹੇ ਜੋ ਕਹਿੰਦੇ ਅਸੀਂ ਡਿਵੈਲਪ ਕਰਨੀ ਹੈ। ਛੇ ਹਜ਼ਾਰ ਕਿੱਲਾ ਮੋਹਾਲੀ ਪਿਆ ਹੈ, ਹਲੇ ਤੱਕ ਡਿਵੈਲਪ ਨਹੀਂ ਹੋਇਆ। ਪਿਛਲੀ ਕਾਂਗਰਸ ਸਰਕਾਰ ਨੇ ਚੌਦਾਂ ਸੌ ਕਿੱਲਾ ਅਕਵਾਇਰ ਕੀਤਾ ਸੀ, ਇੱਕ ਇੱਟ ਨਹੀਂ ਲੱਗੀ। ਇੱਥੇ ਪੱਚੀ ਸੌ ਪੱਚੀ ਹਜ਼ਾਰ ਕਿੱਲਾ ਕਿਵੇਂ ਕਰੋਗੇ? ਸੜਕ ਕਹਿੰਦੇ ਕਿ ਸਾਡੇ ਕੋਲੇ ਸਾਡੇ ਕੋਲੇ ਪੈਨਸ਼ਨ ਦੇਣ ਨੂੰ ਕਹਿੰਦਾ ਪੈਸਾ ਹੈ ਨਹੀਂ, ਹਜ਼ਾਰ ਰੁਪਏ ਦੇਣ ਵਾਸਤੇ ਕਹਿੰਦਾ ਪੈਸਾ ਹੈ ਨਹੀਂ, ਤੇ ਪੱਚੀ ਹਜ਼ਾਰ ਕਿੱਲਾ ਅਕਵਾਇਰ ਕਰਨਾ ਤੁਸੀਂ ਕਿੱਥੋਂ ਆਊਗਾ ਪੈਸਾ? ਆ ਕੱਲਾ ਡਰੋਨ ਦਾ ਸਿਸਟਮ ਕਿ ਜਿਹਦਾ ਨਾਂ ਆ ਗਿਆ, ਇੱਕ ਵਾਰ ਨੋਟੀਫਿਕੇਸ਼ਨ ਹੋ ਗਈ, ਉਹਦੇ ਬਾਅਦ ਇੱਥੇ ਰਜਿਸਟਰੀਆਂ ਬੰਦ। ਜਿਹਦੇ ਕੋਲੇ ਕੋਈ ਪਲਾਟ ਹੈ, ਕਿਸੇ ਕੋਲ ਜ਼ਮੀਨ ਹੈ, ਉਹ ਅੱਗੇ ਵੇਚ ਨਹੀਂ ਸਕੂਗਾ। ਉਹਦੇ ਨਾਲ ਜਿ- ਜਿਹਨੂੰ ਕ- ਜਿਹਨੂੰ ਕ- ਪੈਸੇ ਦਊਗਾ, ਉਹਨੂੰ ਅਸੀਂ ਰਿਲੀਜ਼ ਕਰੀ ਜਾਵਾਂਗੇ। ਆਹ ਇਹਨਾਂ ਦੀ ਗੇਮ ਪਲਾਨ ਹੈ ਜਿਹੜੀ ਅਸੀਂ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਜੀ,
ਸੁਖਬੀਰ ਜੀ,
ਸਿਕਸ ਪੇ ਕਮਿਸ਼ਨ ਵੀ ਲਾਗੂ, ਸਿਕਸ ਪੇ ਕਮਿਸ਼ਨ ਦਿੱਤੀ ਉਹਨਾਂ ਨਾਲੇ।
ਫੌਜ ਵਾਲਾ ਅੱਜ ਫੌਜ ਵਾਲਾ ਜਿਹੜਾ ਮਾਮਲਾ ਜੀ, ਆਪਣੇ ਪ੍ਰਧਾਨ ਫੌਜ ਵਾਲਾ ਜਿਹੜਾ ਮਾਮਲਾ ਹੈਗਾ, ਫੌਜ ਦੇ ਅਫਸਰਾਂ ਨੇ ਆਖਿਆ ਦਰਬਾਰ ਸਾਹਿਬ ਤੇ ਅਟੈਕ ਹੋਣਾ ਸੀਗਾ, ਅੱਜ ਕਾਫੀ ਚਰਚਾ ਹੋ ਰਹੀ ਉਹ ਸਰਦਾ ਅਕਾਲ ਤਖਤ ਦੇ ਜਥੇਦਾਰ ਦਾ ਬਿਆਨ ਵੀ ਆਇਆ, ਮਤਲਬ ਐਡਾ ਵੱਡਾ ਮੰਦਭਾਗਾ ਲੱਗ ਰਿਹਾ।
ਹੂੰ ਦੇਖੋ, ਅ, ਮੈਂ ਪਹਿਲੇ ਤਾਂ ਮੈਂ ਦੇਸ਼ ਦੀ ਫੌਜ ਨਾਲ ਨੇ ਬਹੁਤ ਵੱਡਾ ਬਚਾਅ ਪੰਜਾਬ ਦਾ ਕੀਤਾ ਹੈ। ਤੁਸੀਂ ਜੇ ਆ ਲੜਾਈ ਨੂੰ ਦੇਖੋ, ਜੇ ਸੌ ਡਰੋਨ ਬਾਹਰੋਂ ਆਏ ਆ, ਐਗਜ਼ਾਮਪਲ ਦੇ ਰਿਹਾ, ਸੱਠ ਪਰਸੈਂਟ ਹਮਲਾ ਕੱਲਾ ਪੰਜਾਬ ਸੀ। ਜਿੰਨਾ ਅਟੈਕ ਸੀ ਸਾਰਾ ਪੰਜਾਬ ਤੇ ਸਾਰਾ ਛੇ ਤੇ ਤੇ ਆਪਾਂ ਨੂੰ ਮੈਂ ਮੈਂ ਪਹਿਲੇ ਵੀ ਵਧਾਈ ਦਿੱਤੀ ਸੀ ਪ੍ਰਧਾਨ ਮੰਤਰੀ ਜੀ ਨੂੰ ਤੇ ਮੈਂ ਫੌਜ ਫੌਜ ਨੂੰ ਵੀ ਕਿਹਾ ਸੀ ਕਿ ਤੁਸੀਂ ਜਿਹੜਾ ਸ- ਜਿ- ਜਿਸ ਸਿਸਟਮ ਨਾਲ ਉਹਨਾਂ ਨੇ ਐਤਕੀਂ ਹਮਲੇ ਕੀਤੇ ਹੈ, ਆਹ ਤਾਂ ਆਪਣੇ ਕੋਲੇ ਜਿਹੜਾ ਸਿਸਟਮ ਆਪਾਂ ਐਸ ਚਾਰ ਸੌ ਤੇ ਦੂਜੀਆਂ ਡਿਫੈਂਸ ਸਿਸਟਮ ਹੈ, ਉਹ ਆਪਾਂ ਨੂੰ ਨਹੀਂ ਤਾਂ ਤੁਸੀਂ ਦੇਖ ਲਓ ਕਿੱਡਾ ਵੱਡਾ ਨੁਕਸਾਨ ਆਉਂਦਾ ਸੀ ਜੇ ਹਰ ਰੋਜ਼ ਤਿੰਨ ਤਿੰਨ ਸੌ ਡਰੋਨ ਆਉਂਦੇ ਸੀ ਇੱਥੇ ਬੰਬ ਕਰਨ ਵਾਸਤੇ।
ਡਿਫੈਂਸ ਸਿਸਟਮ।
ਸਾਰਿਆਂ ਨੂੰ ਬਚਾਇਆ। ਤੇ
ਨਹੀਂ ਪ੍ਰਧਾਨ ਜੀ, ਉਹ ਸਵਾਲ ਤਾਂ ਇਹ ਹੈ ਵੀ ਜਦੋਂ ਉਹ ਅੱਜ ਮਤਲਬ ਆਪਣੇ ਅਕਾਲ ਤਖਤ ਦੇ ਜਥੇਦਾਰ ਨੇ ਮਤਲਬ ਅੱਜ ਉਹਨੇ ਕਹਿਤਾ ਵੀ ਨਹੀਂ ਹੋਇਆ, ਵੀ ਝੂਠ ਬੋਲਦੇ ਆ ਇਹ, ਉਹਨਾਂ ਨੇ ਕਿਹਾ ਵੀ ਝੂਠ ਬੋਲਦੇ ਆ ਇਹ।
ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ, ਪਰ ਮੈਂ ਇੱਕ ਗੱਲ ਮੈਂ ਕਿਉਂਕਿ ਮੈਂ ਆਪ ਬਾਹਰੋਂ ਆਇਆ, ਉਹ ਐਸਜੀਪੀਸੀ ਪ੍ਰਧਾਨ ਉਹ ਦੱਸ ਸਕਦੇ ਕਿਉਂਕਿ ਫਿਜ਼ੀਕਲ, ਪਰ ਮੈਂ ਇੰਨਾ ਕਹਿਣਾ ਚਾਹਣਾ, ਗਵਰਨਮੈਂਟ ਆਫ ਇੰਡੀਅਨ ਆਰਮੀ ਨੂੰ ਮੈਂ ਵਧਾਈ ਦੇਣਾ ਚਾਹਣਾ।
ਇਹ ਬਹੁਤ ਜ਼ਿਆਦਾ ਚਰਚਾ ਸੱਚੀ ਬਸ ਪ੍ਰਧਾਨ ਜੀ ਐਸਜੀਪੀਸੀ ਉਹਨੇ ਦੱਸਤਾ ਜੀ, ਉਹਨਾਂ ਨੇ ਇਹੀ ਕਿਹਾ ਉਹਨਾਂ ਨੇ।
ਇੰਡੀਅਨ ਆਰਮੀ ਨੇ ਪੰਜਾਬ ਨੂੰ ਨਹੀਂ, ਇਕੱਲੇ ਦੇਸ਼ ਨੂੰ ਤਾਂ ਬਚਾਇਆ ਬਚਾਇਆ, ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਤੋਂ ਪੰਜਾਬੀਆਂ ਨੂੰ ਬਚਾਇਆ।
ਪ੍ਰਧਾਨ ਜੀ, ਵਿਧਾਨ ਸਭਾ ਚੋਣਾਂ ਨੂੰ ਨਾ ਡੇਢ ਕੁ ਸਾਲ ਦਾ ਸਮਾਂ ਰਹਿ ਗਿਆ, ਕਿਸੇ ਹਮ ਖਿਆਲੀ ਪਾਰਟੀ ਨਾਲ ਅਕਾਲੀ ਦਲ ਦਾ ਕੋਈ ਚੱਲ ਰਿਹਾ?
ਜ਼ਰੂਰ, ਸਾਡਾ ਅ, ਜਿਹੜੇ ਜਿਹੜੇ ਅਕਾਲੀ ਦਲ ਦੀ ਪਾਲਿਸੀ ਨਾਲ, ਜਿਹੜੇ ਪੰਜਾਬ ਨਾਲ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੇ। ਦੇਖੋ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਇਕੱਲੀ ਪਾਰਟੀ। ਇੱਕ ਪਾਸੇ ਨੈਸ਼ਨਲ ਪਾਰਟੀਆਂ, ਇੱਕ ਪਾਸੇ ਪੰਜਾਬ ਦੀ ਹੈ। ਨੈਸ਼ਨਲ ਪਾਰਟੀਆਂ ਦਾ ਵਤੀਰਾ ਤੁਸੀਂ ਦੇਖ ਲਿਆ। ਪੰਜ ਸਾਲ ਪਹਿਲੇ ਕੈ- ਕੈਪਟਨ ਅਮਰਿੰਦਰ ਕਾਂਗਰਸ ਦੀ ਪਾਰਟੀ ਸੀ, ਇੱਕ ਇੱਟ ਨਹੀਂ ਲੱਗੀ। ਆਹ ਪੰਜ ਸਾਲ ਤੁਸੀਂ ਝ- ਝਾੜੂ ਵਾਲੇ ਆਏ ਆ, ਲੁੱਟਣ ਆਏ ਆ। ਤੁਸੀਂ ਲੁਧਿਆਣਾ ਦੇਖ ਲਓ, ਸਾਰਾ ਕੁਛ ਹੀ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਜੋ ਬਣਿਆ, ਡਿਵੈਲਪਮੈਂਟ ਹੋਈ ਹੈ, ਤਰੱਕੀ ਹੋਈ ਹੈ, ਲਾਅ ਐਂਡ ਆਰਡਰ ਸਿਚੁਏਸ਼ਨ ਸੀ, ਅਕਾਲੀ ਦਲ ਦੀ ਸਰਕਾਰ ਦੇ ਟਾਈਮ ਹੀ ਹੋਇਆ, ਕਿਉਂਕਿ ਅਸੀਂ ਜ਼ਿੰਮੇਵਾਰ, ਸਾਡਾ ਘਰ ਹੈ, ਸਾਡੇ ਵਾਸਤੇ ਸਾਰਾ ਕੁਝ ਹੀ ਪੰਜਾਬ ਹੈ। ਅਸੀਂ ਪੰਜਾਬ ਵਾਸਤੇ ਜਾਨ ਦਿੰਨੇ ਆ, ਪੰਜਾਬ ਦੀ ਤਰੱਕੀ ਵਾਸਤੇ ਸਾਡਾ ਸੁਪਨਾ ਹੈ। ਆ ਜਿਹੜੀਆਂ ਲੋਕੀ ਇੱਥੇ ਪਾਰਟੀਆਂ ਨੈਸ਼ਨਲ ਆ ਇੱਥੇ ਕੱਲਾ ਲੁੱਟਣ ਤੇ ਤੇ ਆਪਣੀ ਪਾਵਰ ਦਿਖਾਉਣ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ।
ਸੁਖਬੀਰ ਜੀ, ਮੇਰਾ ਜਿਹੜਾ ਇਹਨਾਂ ਨਾਲ ਹੀ ਐਡੀਸ਼ਨ ਹੈ, ਭਾਜਪਾ ਨਾਲ ਕੋਈ ਗੱਲ ਚੱਲ ਰਹੀ ਹੈ?
ਮੈਂ ਤੁਹਾਨੂੰ ਕਿਹਾ ਕਿ ਜ- ਹਲੇ ਇਲੈਕਸ਼ਨ ਅਸੀਂ ਤਾਂ ਆਪਣੇ ਆਪ ਹੀ ਪੂਰਾ ਤਿਆਰੀ ਕਰ ਰਹੇ ਹਾਂ।
ਹਾਂਜੀ
ਇਲੈਕਸ਼ਨ ਦੇ ਸਮੇਂ ਹਲੇ ਟਾਈਮ ਹੈ।
ਹਾਂਜੀ।
ਜਿਹੜੀਆਂ ਪਾਰਟੀਆਂ ਪੰਜਾਬ ਪ੍ਰਤੀ ਖੜਨਗੀਆਂ, ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ, ਜਿਹੜੇ ਪੰਜਾਬ ਦੇ ਹਿੱਤਾਂ ਵਾਸਤੇ ਖੜਨਗੀਆਂ।
ਨਾ ਨਾ
ਸੁਖਬੀਰ ਜੀ, ਅਹ, ਇਹ ਪੰਜਾਬ ਦੀ ਬਾਡੀ ਤੁਸੀਂ ਪ੍ਰਧਾਨ ਬਣ ਗਏ ਹੋ, ਬਾਕੀ ਬਾਡੀ ਤੇ ਡਿਸਟ੍ਰਿਕਟ ਬਾਡੀ ਜਿਹੜੀਆਂ ਹੈਗੀਆਂ ਨੇ, ਜ਼ਿਲ੍ਹਾ ਜਥੇਦਾਰ ਨੇ, ਉਹ ਕਦੋਂ ਤੱਕ?
ਆਪ ਆਪਣੇ ਪ੍ਰਧਾਨ ਜੀ,
ਤੇ ਦੂਸਰਾ ਇੱਕ ਹੋਰ, ਇੱਕ ਨਾਲ ਹੋਰ, ਇਲੈਕਸ਼ਨ ਜਿਹੜਾ ਹੈਗਾ ਤੁਸੀਂ ਪੱਛਮੀ ਦਾ ਲੜ ਰਹੇ ਹੋ, ਉਹਦੀ ਅਗਲੀ ਕੀ ਰਣਨੀਤੀ ਹੋਊਗੀ?
ਉਹ ਬਹੁਤ ਹੀ ਜਲਦੀ।
ਕੌਣ ਕੌਣ ਇੱਥੇ ਕੰਪੇਨ ਕਰਨਗੇ, ਕਿਵੇਂ ਕਿਵੇਂ ਉਹ ਰਹੇਗਾ, ਥੋੜਾ ਉਹਦਾ ਦੱਸ।
ਪਹਿਲੀ ਮੈਂ ਇੰਨਾ ਕਹਿਣਾ ਚਾਹੁੰਦਾ, ਸਾਡੀ ਬਾਡੀ ਜਲਦੀ ਬਣ ਜਾਣੀ ਹੈ ਤੇ ਜਿਹੜਾ ਸਾਡੇ ਕੈਂਪੇਨ ਦਾ ਸਟਾਈਲ ਹੋਊਗਾ, ਉਹ ਅਸੀਂ ਤੁਹਾਨੂੰ ਤੋਂ ਜ਼ਰੂਰ ਦੱਸਾਂਗੇ।
ਆਪਣੇ ਪ੍ਰਧਾਨ ਜੀ, ਮੇਰਾ ਲਾਸਟ ਸਵਾਲ ਹੈ ਜੀ। ਪ੍ਰਧਾਨ ਜੀ,
ਸਾਰੀ ਪਾਰਟੀ ਇੱਥੇ ਲੜੂ, ਸਾਰੀ ਪਾਰਟੀ, ਹਾਂ।
ਨਕਲੀ ਸ਼ਰਾਬ ਦਾ ਜੀ, ਮਤਲਬ ਇੰਨੇ ਬੰਦੇ ਮਰ ਗਏ ਜੀ, ਤੁਹਾਡਾ ਤੁਸੀਂ ਤਾਂ ਗਾਇਬ ਨਹੀਂ ਗਏ, ਇਹ ਤੁਹਾਡਾ ਮਤਲਬ ਤੁਸੀਂ ਜਾਣਾ ਤੁਸੀਂ, ਚਲੋ ਹੁਣ ਤੁਹਾਡੇ
ਮੈਂ ਮੈਂ ਪਰਸਨਲ ਮਜਬੂਰੀ, ਮੇਰੀ ਪਰਸਨਲ ਮਜਬੂਰੀ ਕਰਕੇ ਮੈਂ ਦੇਸ਼ ਤੋਂ ਬਾਹਰ ਸੀ। ਮੈਂ ਪਰਸੋਂ ਹੀ ਆਇਆ ਤੇ ਆਉਣ ਸਾਰ ਮੈਂ ਸਿੱਧਾ ਇੱਥੇ ਤੁਹਾਡੇ ਕੋਲੇ ਆਇਆ। ਦੇਖੋ, ਪੰਜ- ਮੈਂ ਉਹੀ ਕਹਿ ਰਿਹਾ, ਮਜੀਠੀਆ ਸਾਹਿਬ ਗਏ, ਸਾਡੀ ਪਾਰਟੀ 'ਚ ਲੀਡਰ ਸੀ, ਪਰ ਮੈਂ ਜਿਹੜਾ ਕਹਿਣਾ ਚਾਹੁੰਦਾ, ਗੱਲ ਉੱਥੇ ਹੀ ਆਉਂਦੀ ਹੈ, ਪੰਜਾਬ ਦਾ ਦਰਦ ਕਿਹਦੇ ਕੋਲੇ ਹੈ? ਦਰਦ ਕੱਲੀ ਅਕਾਲੀ ਦਲ ਜਾਣਦਾ, ਦੂਜੇ ਕੋਈ ਨਹੀਂ ਜਾਣਦਾ, ਸਾਰੇ ਡਰਾਮੇ। Thank you.